ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ SMZ News। ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਸਾਹਮਣੇ ਸਿਆਸਤ ਦੇ ਨਾਲ ਜੁੜੇ ਮੁੱਦਿਆਂ ਨੂੰ ਲੈ ਕੇ ਗੱਲਬਾਤ ਕਰਾਂਗੇ ਨਿਊਜ਼ ਐਡੀਟਰ ਵਰਿੰਦਰ ਜੀ ਦੇ ਨਾਲ। ਵਰਿੰਦਰ ਜੀ, ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਆਰਤੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ SMZ News ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਜੀ ਵਰਿੰਦਰ ਜੀ, ਇਸ ਵੇਲੇ ਜੋ ਪੰਜਾਬ Congress ਦੇ ਵਿੱਚ ਆਪਸੀ ਫੁੱਟ ਪਈ ਹੋਈ ਹੈ, ਉਸ ਨੂੰ ਲੈ ਕੇ ਪੰਜਾਬ Congress ਦੇ ਲੀਡਰਸ਼ਿਪ ਜਿਹੜੀ ਹੈ ਉਹ ਦਿੱਲੀ ਪਹੁੰਚੀ ਹੋਈ ਹੈ ਤੇ ਲਗਾਤਾਰ ਬੈਠਕਾਂ ਜਾਰੀ ਨੇ।
ਜੀ ਆਰਤੀ ਜੀ, ਬਿਲਕੁਲ ਤੁਸੀਂ ਗੱਲ ਠੀਕ ਕਹੀ ਹੈ। ਇਸ ਵੇਲੇ ਜੋ ਕੁਝ ਦਿਨਾਂ ਤੋਂ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਜ਼ਬਰਦਸਤ ਹਲਚਲ ਪਈ ਹੋਈ ਹੈ। ਔਰ ਜੇ ਆਪਾਂ ਗੱਲ ਕਰੀਏ ਪੰਜਾਬ Congress ਦੀ ਤੇ ਕਾਫੀ ਸਮਾਂ ਹੋ ਗਿਆ ਕਿ ਪੰਜਾਬ ਦੀ Congress ਦੇ ਵਿੱਚ ਤੜਫੱਲੀ ਜਿਹੜੀ ਹੈ ਉਹ ਪਈ ਹੋਈ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਮੁੱਦੇ ਉੱਠੇ ਨੇ, ਉਸ ਨੂੰ ਲੈ ਕੇ ਆਪਸੀ ਫੁੱਟ ਜਿਹੜੀ ਹੈ ਉਹ ਪਈ ਹੈ। ਹਾਈ ਕਮਾਨ ਇਹ ਚਾਹੁੰਦੀ ਹੈ ਕਿ 2022 ਦੀਆਂ ਚੋਣਾਂ ਜਿਹੜੇ ਆ ਰਹੀਆਂ ਨੇ ਅਗਲੇ ਸਾਲ, ਉਸ ਤੋਂ ਪਹਿਲਾਂ ਪਹਿਲਾਂ ਜਿਹੜੀ ਹੈ ਉਹ ਹਰ ਤਰੀਕੇ ਦੇ ਨਾਲ ਇਹਨਾਂ ਦਾ ਸਮਝੌਤਾ ਕਰਾ ਦਿੱਤਾ ਜਾਵੇ। ਤਿੰਨ ਮੈਂਬਰੀ ਕਮੇਟੀ ਵੀ ਬਣਾਈ ਗਈ ਵੀ ਸਮਝੌਤਾ ਹੋ ਸਕੇ, ਇਹ ਨੇੜੇ ਆ ਸਕਣ। ਮਸਲਾ ਹੱਲ ਨਹੀਂ ਹੋਇਆ। ਇਸ ਵੇਲੇ ਹੁਣ ਹਾਈ ਕਮਾਂਡ ਸਿੱਧੇ ਤੌਰ ਤੇ ਦਖਲਅੰਦਾਜ਼ੀ ਕਰਕੇ ਇਸ ਮਸਲੇ ਨੂੰ ਹੱਲ ਕਰਾਉਣ ਦੀ ਗੱਲ ਕਰ ਰਹੀ ਹੈ। ਅੱਜ ਵੀ ਕਹੀਏ ਤੇ ਗੱਲ ਕਰੀਏ, ਇੱਕ ਵੱਡੀ ਗੱਲ ਹੁਣ ਤਾਜ਼ਾ ਤਾਜ਼ੀ ਸੁਣਨ ਨੂੰ ਮਿਲੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਹੁਰੀ ਬਗੈਰ ਹਾਈ ਕਮਾਂਡ ਨੂੰ ਮਿਲੇ ਵਾਪਸੀ ਉਹਨਾਂ ਨੇ ਕਪੂਰਥਲਾ ਹਾਊਸ ਦਿੱਲੀ ਤੋਂ ਵਾਪਸੀ ਕਰ ਲਈ ਹੈ ਚੰਡੀਗੜ੍ਹ ਵੱਲ ਨੂੰ। ਮਤਲਬ ਕਿਤੇ ਨਾ ਕਿਤੇ ਇਹ ਵੀ ਦਰਸਾਉਂਦਾ ਕਿ ਸ਼ਾਇਦ ਉਹਨਾਂ ਦੇ ਮਨ ਦੇ ਵਿੱਚ ਕੋਈ ਨਾਰਾਜ਼ਗੀ ਹੈ ਕਿ ਹਾਈ ਕਮਾਂਡ ਨੂੰ ਨਹੀਂ ਮਿਲੇ। ਹਾਲਾਂਕਿ ਤਿੰਨ ਮੈਂਬਰੀ ਕਮੇਟੀ ਦੇ ਨਾਲ ਉਹਨਾਂ ਦੀ ਕੱਲ੍ਹ ਬੈਠਕ ਹੋਈ ਹੈ ਤੋਂ ਵਾਪਸੀ ਉਹਨਾਂ ਦੀ ਹੋ ਗਈ। ਲੱਗਦਾ ਸੀ ਕਿ ਸ਼ਾਇਦ ਅੱਜ ਨਾ ਆਉਂਦੇ, ਅੱਜ ਉੱਥੇ ਰਹਿੰਦੇ, ਪਰ ਜਿਸ ਤਰੀਕੇ ਦੇ ਨਾਲ ਪਤਾ ਲੱਗਿਆ ਸੂਤਰਾਂ ਤੋਂ ਕਿ ਉਹ ਉਹਨਾਂ ਨੇ ਵਾਪਸੀ ਕਰ ਲਈ ਹੈ। ਸੋ ਅੱਜ ਦਾ ਜਿਹੜਾ ਦਿਨ ਆ, ਅੱਜ ਦਾ ਦਿਨ ਵੀ ਬੜਾ ਖਾਸ ਹੈ ਪੰਜਾਬ Congress ਨੂੰ ਲੈ ਕੇ, ਕਿਉਂਕਿ ਅੱਜ ਸੁਨੀਲ ਜਾਖੜ ਜਿਹੜੇ ਪੰਜਾਬ Congress ਦੇ ਪ੍ਰਧਾਨ ਨੇ, ਉਹਨਾਂ ਦੀ ਤੇ ਸਾਡੇ ਵਜ਼ੀਰ ਜਿਹੜੇ ਖਜ਼ਾਨੇ ਦੇ ਵਜ਼ੀਰ ਨੇ ਮਨਪ੍ਰੀਤ ਸਿੰਘ ਬਾਦਲ, ਉਹਨਾਂ ਦੀ ਜਿਹੜੀ ਬੈਠਕ ਹੈਗੀ ਹੈ, ਤਿੰਨ ਮੈਂਬਰੀ ਕਮੇਟੀ ਨਾਲ ਵੀ ਗੱਲ ਕਰਨਗੇ, ਰਾਹੁਲ ਗਾਂਧੀ ਹੋਰਾਂ ਨਾਲ ਵੀ ਉਹ ਮੁਲਾਕਾਤ ਕਰਨਗੇ। ਬੀਤੇ ਦਿਨੀ ਵੀ ਜਿੰਨੇ ਵੀ ਮੰਤਰੀ ਵਿਧਾਇਕ ਸੀਗੇ, ਉਹਨਾਂ ਦੀ ਕਈਆਂ ਦੀ ਮੁਲਾਕਾਤ ਜਿਹੜੀ ਹੈ ਉਹ ਚਾਹੇ ਰਾਜਕੁਮਾਰ ਵੇਰਕਾ ਹੋਣ, ਚਾਹੇ ਆਪਣੇ ਸੁਖਜਿੰਦਰ ਸਿੰਘ ਰੰਧਾਵਾ ਸੀ, ਸੁਖ ਸਰਕਾਰੀਆ ਸੀ, ਹੋਰ ਕਈ ਆਗੂਆਂ ਦੀ ਜਿਹੜੀ ਹੈ ਉਹ ਹਾਈ ਕਮਾਨ ਦੇ ਨਾਲ, ਰਾਹੁਲ ਗਾਂਧੀ ਦੇ ਨਾਲ ਮੀਟਿੰਗ ਹੋਈ ਹੈ। 10-10 15-15 ਮਿੰਟ ਸਾਰਿਆਂ ਨੂੰ ਉਹਨਾਂ ਨੇ ਦਿੱਤੇ, ਸਾਰਿਆਂ ਨਾਲ ਗੱਲਬਾਤ ਕੀਤੀ, ਕਿਉਂਕਿ ਦੋ ਚੀਜ਼ਾਂ ਨੇ। ਇੱਕ ਤੇ ਜਿਹੜੀ ਰਿਪੋਰਟ ਤਿੰਨ ਮੈਂਬਰੀ ਕਮੇਟੀ ਨੇ ਸੌਂਪੀ ਹੈ ਹਾਈ ਕਮਾਨ ਨੂੰ, ਹੁਣ ਉਹ ਵੀ ਪੜ੍ਹੀ ਹੈ, ਉਹ ਵੀ ਜਾਣੀ ਹੈ, ਤੇ ਰਾਹੁਲ ਗਾਂਧੀ ਆਪਣੇ ਤੌਰ ਤੇ ਵੀ ਕੱਲੇ ਕੱਲੇ ਆਗੂ ਦੇ ਨਾਲ ਬੈਠਕ ਕਰ ਰਹੇ ਨੇ ਤਾਂ ਕਿ ਉਹ ਕਿਤੇ ਨਾ ਕਿਤੇ ਚਾਹੁੰਦੇ ਨੇ ਕਿ ਇਹ ਜਿਹੜਾ ਕਲੇਸ਼ ਹੈ ਇਹ ਵੀ ਖਤਮ ਹੋ ਜੇ ਤੇ ਔਰ ਪੰਜਾਬ ਦੀਆਂ ਜਿਹੜੀਆਂ ਚੋਣਾਂ, ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਉੱਥੇ ਵੀ ਪੰਜਾਬ ਦੇ ਵਿੱਚ Congress ਦੀ ਜਿਹੜੀ ਪੋਜੀਸ਼ਨ ਹੈ ਉਹ ਮਜ਼ਬੂਤ ਹੋ ਜੇ ਤੇ ਚੋਣਾਂ ਦੁਬਾਰਾ ਫਿਰ ਸੱਤਾ ਦੇ ਵਿੱਚ 2022 ਦੇ ਵਿੱਚ Congress ਆ ਜੇ। ਸਿੱਧੇ ਤੌਰ ਤੇ ਜਿਹੜੀ ਹੈ ਦਖਲਅੰਦਾਜ਼ੀ ਜਿਹੜੀ ਹੈ ਹਾਈ ਕਮਾਨ ਨੇ ਕੀਤੀ ਹੋਈ ਹੈ। ਅੱਜ ਜੇ ਆਪਾਂ ਗੱਲ ਕਰੀਏ, ਸੁਨੀਲ ਜਾਖੜ ਦੀ ਮੁਲਾਕਾਤ ਹੈ ਰਾਹੁਲ ਗਾਂਧੀ ਦੇ ਨਾਲ, ਔਰ ਜੋ ਮੈਨੂੰ ਲੱਗਦਾ ਹੈ ਕਿ ਸੁਨੀਲ ਜਾਖੜ ਬਹੁਤ ਆਪਾਂ ਕਹੀਏ ਸੋਲਿਡ ਜਿਹੜੀ ਉਹ ਲੀਡਰਸ਼ਿਪ ਜਿਹੜੀ ਹੈ ਉਹ ਨਜ਼ਰ ਮੈਨੂੰ ਨਹੀਂ ਆਈ। ਕੈਪਟਨ ਖੇਮੇ ਦੇ ਦੱਸੇ ਜਾ ਰਹੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹ ਹਮੇਸ਼ਾ ਸ਼ੁਰੂ ਤੋਂ ਦੱਸਿਆ ਜਾ ਰਿਹਾ ਕਿ ਕੈਪਟਨ ਖੇਮੇ ਦੇ ਨੇ, ਔਰ ਦੂਜੇ ਪਾਸੇ ਇਹੋ ਜਿਹੇ ਵੀ ਕਈ ਆਗੂ ਨੇ ਜਿਹੜੇ ਕਿ ਬੜੇ ਸੁਲਝੇ ਨੇ ਔਰ ਕਿਸੇ ਖੇਮੇ ਵੱਲ ਆਪਣੇ ਆਪ ਨੂੰ ਨਹੀਂ ਦਰਸਾਉਂਦੇ, ਬੈਲੈਂਸ ਜਿਹੇ ਹੋ ਕੇ ਚੱਲਦੇ ਨੇ, ਜਿਨ੍ਹਾਂ 'ਚ ਮਨਪ੍ਰੀਤ ਬਾਦਲ ਦੀ ਜੇ ਆਪਾਂ ਗੱਲ ਕਰੀਏ, ਮਨਪ੍ਰੀਤ ਬਾਦਲ ਇੱਕ ਇਹੋ ਜਿਹੇ ਆਗੂ ਨੇ ਔਰ ਬੜੇ ਸੁਲਝੇ ਨੇ। ਮੀਡੀਆ ਸਾਹਮਣੇ ਵੀ ਜਦੋਂ ਆਪਾਂ ਉਹਨਾਂ ਨਾਲ ਸੁਣਦੇ ਹਾਂ ਤੇ ਮੀਡੀਆ ਸਾਹਮਣੇ ਵੀ ਬੜੇ ਨਾਪ ਤੋਲ ਕੇ, ਬੜੇ ਬੈਲੈਂਸ ਹੋ ਕੇ ਗੱਲ ਕਰਦੇ ਨੇ, ਔਰ ਹਾਈ ਕਮਾਨ ਦੇ ਅੱਗੇ ਵੀ ਜਿਸ ਤਰੀਕੇ ਨਾਲ ਉਹ ਪੇਸ਼ ਹੋਣਗੇ ਤੇ ਮੈਨੂੰ ਲੱਗਦਾ ਕਿ ਹਰ ਤਰੀਕੇ ਦੇ ਨਾਲ ਉਹ ਬੈਲੈਂਸ ਰਹਿ ਕੇ ਜੋ ਸੱਚਾਈ ਆ ਉਸ ਨੂੰ ਪੇਸ਼ ਕਰਨਗੇ। ਆਰਤੀ ਜੀ, ਗੱਲ ਕਰੀਏ ਕਲੇਸ਼ ਕਿਸ ਚੀਜ਼ ਦਾ ਹੈ? ਮੁੱਦਾ ਤੇ ਜੋ ਨਵਜੋਤ ਸਿੰਘ ਸਿੱਧੂ ਕਹਿ ਰਿਹਾ, ਪਰ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਸ਼ਾਇਦ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਥੋੜੀ ਬਹੁਤੀ ਹਾਈ ਕਮਾਂਡ ਜਿਹੜੀ ਉਹ ਨਾਰਾਜ਼ ਵੀ, ਕਿਉਂਕਿ ਜਿਸ ਤਰੀਕੇ ਦੇ ਨਾਲ ਅਨੁਸ਼ਾਸਨ 'ਚ ਰਹਿਣਾ, ਪਿੱਛੇ ਕੁਝ ਦਿਨਾਂ 'ਚ ਅਸੀਂ ਸੁਣਿਆ ਚੁੱਪ ਰਹਿਣ ਦੀ ਉਹਨਾਂ ਨੇ ਗੱਲ ਕੀਤੀ ਸੀਗੀ ਵੀ ਨਵਜੋਤ ਸਿੰਘ ਸਿੱਧੂ ਨੂੰ ਚੁੱਪ ਰਹਿਣਾ ਚਾਹੀਦਾ, ਪਰ ਨਵਜੋਤ ਸਿੰਘ ਸਿੱਧੂ ਨੇ ਕੁਝ ਮੀਡੀਆ ਦੇ ਅੱਗੇ ਜਿਸ ਤਰੀਕੇ ਦੀਆਂ ਗੱਲਾਂ ਕੀਤੀਆਂ ਨੇ, ਉਹ ਲੈ ਕੇ ਵੀ ਕਿਤੇ ਨਾ ਕਿਤੇ ਥੋੜੀ ਜਿਹੀ ਨਾਰਾਜ਼ਗੀ ਹਾਈ ਕਮਾਂਡ ਦੇ ਅੰਦਰ ਵੀ ਹੈ, ਜ਼ਿਆਦਾ ਨਹੀਂ ਤੇ ਥੋੜੀ ਬਹੁਤ ਜ਼ਰੂਰ ਹੈ, ਕਿਉਂਕਿ ਗੱਲ ਇਹ ਹੈ ਕਿ ਅਸੂਲਾਂ ਦੀ ਲੜਾਈ ਹੈ। ਨਵਜੋਤ ਸਿੰਘ ਸਿੱਧੂ ਸ਼ੁਰੂ ਤੋਂ ਕਹਿ ਰਹੇ ਕਿ ਲੜਾਈ ਕੋਈ ਜਿਹੜੀ ਹੈਗੀ ਹੈ ਉਹ ਮੇਰੀ ਜਾਂ ਕੈਪਟਨ ਹੋਰਾਂ ਦੀ ਨਹੀਂ ਹੈਗੀ, ਲੜਾਈ ਸਿਧਾਂਤਾਂ ਦੀ ਹੈ, ਲੜਾਈ ਅਸੂਲਾਂ ਦੀ ਹੈ। ਉਹ ਚਾਹੁੰਦੇ ਕਿ ਜੋ ਵਾਅਦੇ ਕੀਤੇ ਸੀ ਪੂਰੇ ਹੋ ਜਾਣ, ਮੁੱਦੇ ਜਿਹੜੇ ਹੈਗੇ ਆ, ਬੇਅਦਬੀ ਮੁੱਦਾ, ਉਹਦੇ ਤੇ ਜਿਹੜੇ ਦੋਸ਼ੀਆਂ ਨੂੰ ਸਜ਼ਾ ਮਿਲੇ, ਔਰ ਇਹ ਗੱਲਾਂ ਨੂੰ ਲੈ ਕੇ ਕੁਝ ਬਹੁਤ ਸਾਰੇ ਵਿਧਾਇਕ ਵੀ ਇਹੀ ਚਾਹੁੰਦੇ ਨੇ ਕਿ ਜਿਹੜੇ ਮੁੱਦੇ ਨੇ ਉਹਨਾਂ ਤੇ ਕੰਮ ਗੱਲ ਹੋਣੀ ਚਾਹੀਦੀ ਹੈ। 2017 'ਚ ਵਾਅਦੇ ਕੀਤੇ ਸੀਗੇ ਜੋ ਉਹ ਪੂਰੇ ਨਹੀਂ ਹੋਏ, ਗੋਗੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਕੀਤੀ ਹੈ। ਸੋ ਹਰ ਤਰੀਕੇ ਦੇ ਨਾਲ ਜਿਹੜੇ ਸਿਆਸੀ ਆਗੂ ਨੇ ਆਪਣੇ ਆਪਣੇ ਜਿਹੜੀ ਆ ਉਹ ਗੱਲਾਂ ਵੀ ਦੱਸ ਰਹੇ ਨੇ। ਹੁਣ ਹਰੀਸ਼ ਰਾਵਤ ਹੋਰਾਂ ਨੇ ਕਿਹਾ ਕਿ ਇਸ ਵੇਲੇ ਪਾਰਟੀ 'ਚ ਕੋਈ ਘਮਾਸਾਨ ਨਹੀਂ ਹੈ, ਸਿੱਧੂ ਆਪਣੇ ਤਰੀਕੇ ਦੇ ਨਾਲ ਸਿਆਸੀ ਬੈਟਿੰਗ ਕਰ ਰਹੇ ਨੇ ਆਪਣੇ ਸਟਾਈਲ ਦੇ ਨਾਲ ਇਹ ਹਰੀਸ਼ ਰਾਵਤ ਹੋਰਾਂ ਨੇ ਕਿਹਾ ਸੋ ਗੱਲ ਇਹ ਹੈ ਕਿ ਜੋ ਇਸ ਵੇਲੇ ਜੇ ਆਪਾਂ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ, ਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਦਾ ਵਤੀਰਾ ਉਦਾਂ ਦਾ ਉਦਾਂ ਹੀ ਹੈ।
ਜੀ। ਜੀ।
ਹੁਣ ਗੱਲ ਇਹ ਹੈ ਕਿ ਜਿਸ ਤਰੀਕੇ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਮੈਨੂੰ ਮਨਜ਼ੂਰ ਨਹੀਂ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਨਾ ਤੇ ਉਪ ਪ੍ਰਧਾਨ ਮੰਤਰੀ, ਆਪਣੇ ਉਪ ਮੁੱਖ ਮੰਤਰੀ ਦੇ ਤੌਰ ਤੇ ਮੈਂ ਦੇਖਣਾ ਚਾਹੁੰਦਾ, ਮੈਂ ਨਹੀਂ ਚਾਹੁੰਦਾ ਕਿ ਉਹ ਨਵਜੋਤ ਸਿੰਘ ਸਿੱਧੂ ਉਪ ਮੁੱਖ ਮੰਤਰੀ ਬਣਨ ਤੇ ਨਾ ਹੀ ਉਹ ਚਾਹੁੰਦੇ ਨੇ ਕਿ ਉਹ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਬਣਨ।
ਜੀ।
ਪਰ ਜੇ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਹੋਰਾਂ ਦੀ, ਉਹ ਤੇ ਸ਼ੁਰੂ ਤੋਂ ਹੀ ਨਹੀਂ ਚਾਹੁੰਦੇ। ਉਹ ਤੇ ਦੱਸਿਆ, ਕਹਿੰਦੇ ਮੈਂ ਆਪਣੇ ਬੇਟੇ ਦੀ ਜਿਹੜੀ ਹੈ ਸਹਾਇਕ ਐਡਵੋਕੇਟ ਜਨਰਲ ਦੀ ਜਿਹੜੀ ਆ ਨੌਕਰੀ ਸੀ, ਉਹਦੇ ਤੇ ਮੈਂ ਰਾਜੀ ਨਹੀਂ ਹੋਇਆ। ਉਹਨਾਂ ਦੀ ਘਰਦਿਆਂ ਨੂੰ, ਨਵਜੋਤ ਕੌਰ ਸਿੱਧੂ ਨੂੰ ਜਿਹੜੀ ਵੇਅਰ ਹਾਊਸਿੰਗ ਕਾਰਪੋਰੇਸ਼ਨ ਦੇ ਵਿੱਚ ਚੇਅਰਪਰਸਨ ਦੇ ਤੌਰ ਤੇ ਅਹੁਦਾ ਦਿੱਤਾ ਜਾਣਾ ਸੀ ਨਾ, ਉਹ ਕਹਿੰਦੇ ਮੈਂ ਮਨਜ਼ੂਰ ਨਹੀਂ ਕੀਤਾ। ਫਿਰ ਮੈਨੂੰ ਮੰਤਰੀ ਦਾ ਅਹੁਦਾ ਦਿੱਤੇ ਜਾਂਦੇ ਸੀ, ਮੈਂ ਤਾਂ ਨਹੀਂ ਮਨਜ਼ੂਰ ਕੀਤਾ, ਮੈਨੂੰ ਅਹੁਦਿਆਂ ਦਾ ਲਾਲਚ ਨਹੀਂ, ਮੈਂ ਤੇ ਅਸੂਲਾਂ ਦੇ ਉੱਤੇ ਚੱਲਦਾ। ਇਹ ਨਵਜੋਤ ਸਿੰਘ ਸਿੱਧੂ ਹੁਰਾਂ ਦਾ ਕਹਿਣਾ। ਪਰ ਨਵਜੋਤ ਸਿੰਘ ਸਿੱਧੂ ਹੁਰੀ ਇਹ ਵੀ ਚਾਹੁੰਦੇ ਕਿ ਪ੍ਰਧਾਨਗੀ ਵੀ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਹੈ ਕਿ ਮੈਂ ਪ੍ਰਧਾਨਗੀ ਲਵਾਂ, ਤੇ ਸ਼ਾਇਦ ਹਾਈ ਕਮਾਨ ਚਾਹੁੰਦੀ ਵੀ ਹੈ ਕਿ ਪ੍ਰਧਾਨਗੀ ਇਸ ਵਾਰ ਜਿਹੜੀ ਹੈ ਨਵਜੋਤ ਸਿੰਘ ਸਿੱਧੂ ਨੂੰ ਦਿੱਤੀ ਜਾਵੇ। ਉਹ ਹੁਣ ਗੱਲ ਇਹ ਹੈ ਕਿ ਇਹਦੇ ਵਿੱਚ ਕੈਪਟਨ ਦਾ ਕੀ ਵਿਚਾਰ ਹੈ? ਕੈਪਟਨ ਅੰਦਰ ਖਾਤੇ ਨਹੀਂ ਚਾਹੁੰਦੇ ਕਿ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨ ਕੀਤੀ ਜਾਵੇ, ਉਹਦੇ ਬਿਲਕੁਲ ਖਿਲਾਫ ਹੈ। ਮੈਂ ਬਿਲਕੁਲ ਮੁਖਾਲਫਤ ਕਰਦਾ ਜੀ, ਮੈਂ ਬਿਲਕੁਲ ਖਿਲਾਫ ਹਾਂ ਜੀ ਇਸ ਚੀਜ਼ ਦੇ ਕਿ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨਗੀ ਦਿੱਤੀ ਜਾਵੇ। ਹੁਣ ਜਿਹੜਾ ਪੇਚ ਫਸਿਆ ਹੋਇਆ ਜੀ ਪੂਰੇ ਤਰੀਕੇ ਦੇ ਨਾਲ, ਅੱਜ ਬੈਠਕਾਂ ਔਰ ਹਾਈ ਕਮਾਨ ਨੇ ਇਹ ਵੀ ਵਿਚਾਰ ਕੀਤੇ ਹੋਣੇ ਆ, ਰਿਪੋਰਟਾਂ ਵੀ ਜਿਸ ਤਰੀਕੇ ਦੇ ਨਾਲ ਜਿਹੜੀਆਂ ਤਿੰਨ ਮੈਂਬਰੀ ਕਮੇਟੀ ਨੇ ਰਿਪੋਰਟ ਪੇਸ਼ ਕੀਤੀ ਹੈ ਉਹਦੇ ਤੇ ਵੀ ਵਿਚਾਰ ਕੀਤੇ ਹੋਣੇ ਆ, ਸੋਨੀਆ ਗਾਂਧੀ ਨਾਲ ਵੀ ਵਿਚਾਰ ਕੀਤਾ ਹੋਣਾ, ਪ੍ਰਿਯੰਕਾ ਗਾਂਧੀ ਨਾਲ ਵੀ ਵਿਚਾਰ ਕੀਤਾ ਹੋਣਾ, ਕਿਉਂਕਿ ਪ੍ਰਿਯੰਕਾ ਗਾਂਧੀ, ਰਾਹੁਲ ਗਾਂਧੀ ਜਿਹੜੇ ਨੇ ਉਹ ਪ੍ਰਿਯੰਕਾ ਗਾਂਧੀ ਦੇ ਨਾਲ ਮਸ਼ਵਰਾ ਜ਼ਰੂਰ ਕਰਦੇ ਨੇ ਔਰ ਇਸ ਤਰ੍ਹਾਂ ਜੋ ਗੱਲ ਕਰ ਰਹੀਏ ਕਿ ਆਲ ਇੰਡੀਆ Congress ਕਮੇਟੀ ਹੈ ਨਾ, ਇਹ ਇਸ ਨੂੰ ਅਜੇ ਤੱਕ ਪੱਕਾ ਪ੍ਰਧਾਨ ਨਹੀਂ ਮਿਲਿਆ, ਕਾਰਜਕਾਰੀ ਪ੍ਰਧਾਨ ਨੇ ਬੀਬੀ ਸੋਨੀਆ ਗਾਂਧੀ।
ਜੀ।
ਤਾਂ ਜੋ ਜਿਸ ਤਰੀਕੇ ਨਾਲ ਦੱਸ ਰਿਹਾ ਕਿ 24 ਜੂਨ ਨੂੰ ਵੋਟਾਂ ਜਿਹੜੀਆਂ ਹੈਗੀਆਂ ਨੇ ਉਹ ਹੋਣੀਆਂ, ਬੈਠਕ ਹੋਣੀ ਹੈ, ਤੇ ਉਹਦੇ ਵਿੱਚ ਵੋਟਾਂ ਦਾ ਵੀ ਗੱਲ ਕੀਤੀ ਜਾ ਸਕਦੀ ਹੈ ਕਿ ਆਲ ਇੰਡੀਆ Congress ਕਮੇਟੀ ਦੇ ਵਿੱਚ ਪੱਕਾ ਪ੍ਰਧਾਨ ਚੁਣਿਆ ਜਾਣਾ। ਤੇ ਮੈਨੂੰ ਜੋ ਜਾਪਦਾ ਕਿ ਪੱਕੀ ਪ੍ਰਧਾਨਗੀ ਜਿਹੜੀ ਆ ਰਾਹੁਲ ਗਾਂਧੀ ਦੇ ਕੋਲ ਹੀ ਆਊਗੀ, ਤੇ ਰਾਹੁਲ ਗਾਂਧੀ ਜਿਹੜੇ ਨੇ ਉਹ ਆਲ ਇੰਡੀਆ Congress ਕਮੇਟੀ ਦੀ ਕਮਾਨ ਜਿਹੜੀ ਹੈ ਉਹ ਰਾਹੁਲ ਗਾਂਧੀ ਕੋਲ ਜਿਸ ਤਰੀਕੇ ਦੇ ਨਾਲ ਆਊਗੀ, ਤੇ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ, ਦੇਖੋ ਗੱਲ ਇਹ ਹੈ ਕਿ ਜੇ ਆਪਾਂ ਗੱਲ ਕਰੀਏ ਕਿ ਪੂਰਾ ਪਰਿਵਾਰ ਜਿਹੜਾ ਗਾਂਧੀ ਪਰਿਵਾਰ ਹੈ ਇੱਕ ਦੂਜੇ ਦੇ ਰਾਏ, ਇੱਕ ਦੂਜੇ ਦੇ ਮਸ਼ਵਰੇ ਨਾਲ ਹੀ ਚੱਲਦਾ ਹੈ। ਚਾਹੇ ਆਪਾਂ ਪ੍ਰਿਯੰਕਾ ਗਾਂਧੀ ਦੀ ਗੱਲ ਕਰੀਏ, ਚਾਹੇ ਬੀਬੀ ਸੋਨੀਆ ਗਾਂਧੀ ਦੀ ਗੱਲ ਕਰੀਏ, ਵਿਚਾਰ ਤੇ ਇਹਨਾਂ ਨੇ ਇੱਕ ਦੂਜੇ ਦੇ ਨਾਲ ਹੀ ਕਮਾਂਡ ਕਰਨੀ। ਦੇਖੋ ਕੁਝ ਲੋਕ ਜਿਹੜੇ ਨੇ ਉਹ ਬੜੀਆਂ ਟਿੱਪਣੀਆਂ ਵੀ ਕਰਦੇ ਨੇ ਰਾਹੁਲ ਗਾਂਧੀ ਨੂੰ ਲੈ ਕੇ ਵੀ, ਕਈ ਪੱਪੂ ਕਹਿੰਦੇ ਨੇ, ਕਈ ਹੋਰ ਤਰੀਕੇ ਦਾ ਮਜ਼ਾਕ ਵੀ ਉਡਾਉਂਦੇ ਨੇ, ਪਰ ਮੈਂ ਜੋ ਸਮਝਦਾ ਕਿ ਐਡੀ ਵੱਡੀ ਪਾਰਟੀ ਨੂੰ ਸੰਭਾਲਣਾ, ਚਲਾਉਣਾ ਬੀਬਾ ਜੀ ਸੌਖਾ ਨਹੀਂ।
ਬਿਲਕੁਲ
ਅੱਜ ਕੱਲ੍ਹ ਤੇ ਲੋਕਾਂ ਕੋਲ ਆਪਣੇ ਘਰ ਹੀ ਨਹੀਂ ਚੱਲਦੇ, ਤੁਸੀਂ ਦੱਸੋ ਵੀ ਐਡੀ ਵੱਡੀ ਪਾਰਟੀ ਨੂੰ ਮੈਨੇਜ ਕਰਨਾ, ਚਲਾਉਣਾ ਸੌਖਾ ਨਹੀਂ ਹੈ। ਉਹ ਵੱਖਰੀ ਗੱਲ ਹੈ ਕਿ ਉਹਨਾਂ ਰਾਹੁਲ ਗਾਂਧੀ ਦਾ ਜਿਹੜਾ ਸਟਾਈਲ ਹੈ ਉਹ ਵੱਖਰਾ, ਪਰ ਬੜੀ ਵੱਡੀ ਗੱਲ ਹੈ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਤੋਂ ਲੈ ਕੇ ਵੱਡੀ ਲੀਡਰਸ਼ਿਪ ਹੈ ਜਿਹੜੀ ਉਹ ਰਾਹੁਲ ਗਾਂਧੀ ਦੇ ਕੋਲ ਮਿਲਣਾ ਚਾਹੁੰਦੀ ਹੈ, ਟਾਈਮ ਲੈਣਾ ਚਾਹੁੰਦੀ ਹੈ ਵੀ ਅਸੀਂ ਆਪਣੀ ਗੱਲ ਜਾ ਕੇ ਉੱਥੇ ਦੱਸੀਏ। ਔਰ ਠੀਕ ਹੈ, ਅੱਜ ਉਹਨਾਂ ਨੇ ਮਤਲਬ ਕਿ ਹਰ ਬੰਦੇ ਨੂੰ, ਹਰ ਵਿਧਾਇਕ ਨੂੰ, ਮੰਤਰੀ ਨੂੰ ਟਾਈਮ ਦਿੱਤਾ, ਉਹਨਾਂ ਨੇ ਗੱਲਾਂ ਸੁਣੀਆਂ। ਬਹੁਤ ਸਾਰੇ ਆਗੂ ਇਹੋ ਜਿਹੇ ਵੀ ਹੋਣਗੇ, ਮੈਂ ਪਹਿਲਾਂ ਵੀ ਗੱਲ ਕੀਤੀ, ਇਹੋ ਜਿਹੇ ਹੋਣਗੇ ਜਿਹੜੇ ਡੋਜ਼ੀਅਰ ਆਪਣੇ ਲੈ ਕੇ ਗਏ ਨੇ ਉੱਥੇ ਜਾ ਕੇ ਉਹਨਾਂ ਨੇ ਰਾਹੁਲ ਗਾਂਧੀ ਨੂੰ ਹੋ ਸਕਦਾ ਗੱਲ ਕੋਈ ਹੋਰ ਕੀਤੀ ਹੋਵੇ, ਬਾਹਰ ਆ ਕੇ ਮੀਡੀਆ ਸਾਹਮਣੇ ਕੋਈ ਹੋਰ ਗੱਲ ਕੀਤੀ ਹੋਵੇ, ਕੈਪਟਨ ਅਮਰਿੰਦਰ ਸਿੰਘ ਦੇ ਨਾਲ ਕੋਈ ਹੋਰ ਗੱਲ ਕੀਤੀ ਹੋਵੇ, ਰਾਹੁਲ ਗਾਂਧੀ ਦੇ ਕੰਨ 'ਚ ਜਾ ਕੇ ਕੋਈ ਹੋਰ ਫੂਕ ਮਾਰੀ ਹੋਵੇ। ਸੋ ਇਹ ਚੀਜ਼ਾਂ ਦਾ ਵੀ ਜਿਹੜੀਆਂ ਨੇ ਬਹੁਤ ਸਾਰੀਆਂ ਚੀਜ਼ਾਂ ਸਮਝਣ ਯੋਗ ਨੇ, ਵਿਚਾਰਨ ਯੋਗ ਨੇ। ਹੁਣ ਇਸ ਵੇਲੇ ਜੋ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਭਾਈ ਇਹ ਹਾਈ ਕਮਾਨ ਦੀ ਅਗਵਾਈ ਦੇ ਵਿੱਚ 2022 ਦੀਆਂ ਚੋਣਾਂ ਹੋਣਗੀਆਂ, ਇਹਦਾ ਮਤਲਬ ਪੰਜਾਬ ਦੀ ਲੀਡਰਸ਼ਿਪ Congress ਦੀ ਕਿਤੇ ਨਾ ਕਿਤੇ ਫੇਲ ਹੈ। ਇਸੇ ਕਰਕੇ ਤੇ ਅਗਵਾਈ ਜਿਹੜੀ ਹਾਈ ਕਮਾਨ ਕੋਲ ਆਊਗੀ। ਹੁਣ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ, ਮੈਨੂੰ ਜੋ ਲੱਗਦਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਜੇ ਚੋਣਾਂ ਹੁੰਦੀਆਂ ਨੇ ਤੇ ਮੈਨੂੰ ਨਹੀਂ ਲੱਗਦਾ ਇਸ ਵਾਰੀ ਸਫਲਤਾ ਜਿਹੜੀ ਆ ਮਿਲ ਸਕੇਗੀ Congress ਨੂੰ, ਕਿਉਂਕਿ ਉਹਦਾ ਕਾਰਨ ਇਹ ਹੈ, ਇੱਕ ਤੇ ਲੀਡਰਸ਼ਿਪ ਜਿਹੜੀ ਬਹੁਤ ਵੱਡੇ ਪੱਧਰ ਤੇ ਹੈ, ਵਿਧਾਇਕ ਨੇ ਜਾਂ ਮੰਤਰੀ ਨੇ, ਉਹ ਕੈਪਟਨ ਅਮਰਿੰਦਰ ਸਿੰਘ ਦੇ ਅੰਦਰ ਖਾਤੇ ਖਿਲਾਫ ਨੇ। ਉੱਪਰੋਂ ਜੋ ਮਰਜ਼ੀ ਕਹਿੰਦੇ ਰਹਿਣ ਕਿ ਨਹੀਂ ਜੀ ਅਸੀਂ ਕੈਪਟਨ ਸਾਹਿਬ ਦੇ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਹੋਣਗੇ, ਮੌਕਾ ਪ੍ਰਸਤ ਹੋਣਗੇ, ਭਾਈ ਨਹੀਂ ਜੇ ਅਸੀਂ ਕੈਪਟਨ ਦੇ ਖਿਲਾਫ ਚਲੇ ਗਏ ਤੇ ਕੱਲ ਨੂੰ ਕੈਪਟਨ ਦੀ ਅਗਵਾਈ ਦੇ ਵਿੱਚ ਚੋਣਾਂ ਹੋ ਜਾਂਦੀਆਂ ਨੇ ਜਾਂ ਕੈਪਟਨ ਦੁਬਾਰਾ ਸੀਐਮ ਬਣ ਜਾਂਦਾ, ਸਾਡੇ ਦਾ ਪੱਤਾ ਸਾਫ਼। ਉਹੋ ਜਿਹੇ ਲੋਕ ਵੀ, ਮੰਤਰੀ ਵਿਧਾਇਕ ਵੀ ਹੋਣਗੇ, ਚੁੱਪ ਚਪੀਤੇ ਬੈਠੇ ਨੇ, ਵੇਖਦੇ ਪਏ ਨੇ, ਮੌਕੇ ਨੂੰ ਵੇਖਦੇ ਪਏ ਨੇ। ਹੋ ਸਕਦਾ ਇਹਨਾਂ ਵਿਧਾਇਕਾਂ ਨੇ ਜਾਂ ਮੰਤਰੀਆਂ ਨੇ ਗੁਪਤ ਤਰੀਕੇ ਦੇ ਨਾਲ ਕੋਈ ਗੱਲ ਕੀਤੀ ਹੋਵੇ ਹਾਈ ਕਮਾਨ ਨੂੰ, ਤਿੰਨ ਮੈਂਬਰੀ ਕਮੇਟੀ ਨੂੰ, ਬਾਹਰ ਆ ਕੇ ਮੀਡੀਆ ਨੂੰ ਜਾਂ ਕੈਪਟਨ ਸਾਹਿਬ ਨੂੰ ਇਹ ਕਿਹਾ ਹੋਵੇ ਕਿ ਅਸੀਂ ਤੇ ਤੁਹਾਡੇ ਪੱਖ ਦੀ ਗੱਲ ਕਰ ਰਹੇ ਹਾਂ, ਅਸੀਂ ਤੇ ਤੁਹਾਡੀ ਗੋਦੀ 'ਚ ਬੈਠੇ ਹਾਂ। ਉਹੋ ਜਿਹੇ ਬੰਦੇ ਵੀ ਹੋ ਸਕਦੇ ਨੇ। ਪਰ ਮੈਨੂੰ ਜੋ ਲੱਗਦਾ ਅੰਦਰ ਖਾਤੇ ਕੈਪਟਨ ਅਮਰਿੰਦਰ ਸਿੰਘ ਦੇ ਰਵੱਈਏ ਨੂੰ ਲੈ ਕੇ ਮੰਤਰੀ ਤੇ ਵਿਧਾਇਕ ਉਹਨਾਂ ਦੇ ਮਨ ਦੇ ਵਿੱਚ ਰੋਸ ਜ਼ਰੂਰ ਹੈ।
2022 ਦੀਆਂ ਚੋਣਾਂ ਦੀ ਜੇ ਗੱਲ ਕਰੀਏ ਤਾਂ Congress ਦੇ ਹਾਲਾਤ ਜਿਹੜੇ ਨੇ ਬਹੁਤ ਮਾੜੇ ਨੇ।
ਨਹੀਂ, ਆਪਾਂ ਇਵੇਂ ਵੀ ਨਹੀਂ ਕਹਿ ਸਕਦੇ ਕਿ Congress ਦੇ ਹਾਲਾਤ ਜਿਹੜੇ ਨੇ ਮਾੜੇ ਨੇ। ਜੇ ਸਮਝੌਤਾ ਹੋ ਜਾਂਦਾ, ਜਿਹਦੇ ਮੈਨੂੰ ਲੱਗਦਾ ਕਿ ਸਮਝੌਤਾ ਤਾਂ ਨਹੀਂ ਹੋਊਗਾ, ਕਿ ਸ਼ਾਇਦ ਹਾਲਾਤ ਨੂੰ ਦੇਖਦੇ ਹੋਏ ਜਿੰਨੀ ਮਰਜ਼ੀ ਆਪਾਂ ਜਿਹਨੂੰ ਕਹਿ ਦਈਏ ਜੇ ਫਲਾਣੇ ਜੀ ਕੈਪਟਨ ਸਾਹਿਬ ਬੜੇ ਨੇੜੇ ਨੇ ਸੋਨੀਆ ਗਾਂਧੀ ਦੇ ਜਾਂ ਰਾਹੁਲ ਗਾਂਧੀ ਦੇ ਜਾਂ ਨਵਜੋਤ ਸਿੰਘ ਸਿੱਧੂ ਬੜੇ ਨੇੜੇ ਨੇ, ਇਸ ਵੇਲੇ ਹਾਈ ਕਮਾਨ ਨੇ ਨੇੜੇ ਜਾਂ ਦੂਰ ਵਾਲੀ ਗੱਲ ਨਹੀਂ ਕਰਨੀ। ਉਹਨਾਂ ਨੇ ਦੇਖਣਾ ਹੈ ਕਿ ਇਸ ਬੰਦੇ ਦੇ ਨਾਲ 2022 ਦੀਆਂ ਚੋਣਾਂ ਜਿੱਤੀਆਂ ਜਾ ਸਕਦੀਆਂ ਨੇ, ਪਾਰਟੀ ਨੂੰ ਕੋਈ ਨੁਕਸਾਨ ਹੈ ਜਾਂ ਨਹੀਂ ਹੈ, ਪਾਰਟੀ ਨੂੰ ਕਿੰਨਾ ਫਾਇਦਾ, ਜਿਹਦਾ ਪਾਰਟੀ ਨੂੰ ਫਾਇਦਾ ਹੋਊਗਾ ਹਾਈ ਕਮਾਨ ਨੇ ਉਹ ਬੰਦੇ ਨੂੰ ਅੱਗੇ ਲੈ ਆਉਣਾ। ਜਿਹੜਾ ਮਰਜ਼ੀ ਬੰਦਾ ਨੇੜੇ ਹੋਵੇ, ਨਜ਼ਦੀਕ ਹੋਵੇ, ਜਿਹਦਾ ਨੁਕਸਾਨ ਹੋਊਗਾ ਪਾਰਟੀ ਨੇ ਚੁੱਪ ਚੁਪੀਤੇ ਉਹਨੂੰ ਕਹਿਣਾ ਭਾਈ ਸੱਜਣਾ ਤੂੰ ਸਾਈਡ ਤੇ ਹੋ ਜਾ, ਤੇਰਾ ਸਾਨੂੰ ਨੁਕਸਾਨ ਹੈ, ਵੈਸੇ ਕੋਈ ਗੱਲ ਨਹੀਂ, ਤੂੰ ਪਾਰਟੀ ਦਾ ਹਿੱਸਾ ਹੀ ਹੈ। ਉਹ ਪੂਰੇ ਹਰ ਤਰੀਕੇ ਦੇ ਨਾਲ ਜਿੱਦਾਂ ਮੈਥ ਦੀ ਇਕੁਏਸ਼ਨ ਨਹੀਂ ਹੁੰਦੀ ਮੈਡਮ ਵੀ ਇਹ ਬੈਲੈਂਸ ਕੱਢਣੀ ਹੁੰਦੀ ਹੈ ਕੋਈ ਫਾਰਮੂਲਾ ਲਾ ਕੇ, ਹੈ ਨਾ, ਉਹ ਉਹਦੀ ਰਕਮ ਬੈਲੈਂਸ ਕਰਨੀ ਹੁੰਦੀ ਹੈ ਹਰ ਤਰੀਕੇ ਦੇ ਨਾਲ, ਉਸ ਤਰੀਕੇ ਦੇ ਨਾਲ ਇਹਨਾਂ ਨੇ ਆਪਣੇ ਜਮ੍ਹਾਂ ਘਟਾਓ ਕਰਕੇ ਹਾਈ ਕਮਾਨ ਨੇ ਇਹ ਦੇਖਣਾ ਹੈ ਕਿ ਕਿਹੜੇ ਆਗੂ ਦੇ ਨਾਲ ਪਾਰਟੀ ਨੂੰ ਫਾਇਦਾ, ਕਿਹੜੇ ਆਗੂ ਨਾਲ ਪਾਰਟੀ ਨੂੰ ਨੁਕਸਾਨ ਹੈ, ਕਿ ਜੇ ਇਹ ਬੰਦੇ ਨਾਲ ਅਸੀਂ ਇਹ ਫੈਸਲਾ ਦਿੰਨੇ ਹਾਂ, ਇਹਨੂੰ ਲਾਂਭੇ ਕਰਦੇ ਹਾਂ, ਕਿ ਇਹ ਦੂਸਰੀ ਕਿਸੇ ਸਿਆਸੀ ਪਾਰਟੀ ਤੇ ਨਹੀਂ ਜਾ ਕੇ ਜੁੜੂਗਾ ਜਿਹਦੇ ਨਾਲ ਪਾਰਟੀ ਨੂੰ ਹੋਰ ਨੁਕਸਾਨ ਹੋਊਗਾ। ਬੜੇ ਨਾਪ ਤੋਲ ਕੇ, ਬੜੇ ਵਿਚਾਰ ਕਰਕੇ ਪਾਰਟੀ ਨੇ ਫੈਸਲਾ ਲੈਣਾ, ਔਰ ਜੇ ਫੈਸਲਾ ਸਹੀ ਤਰੀਕੇ ਨਾਲ ਹੋ ਗਿਆ ਔਰ ਲੋਕਾਂ ਨੂੰ ਇਹ ਸਮਝਾਉਣ 'ਚ, ਪ੍ਰਭਾਵਿਤ ਕਰਨ ਦੇ ਵਿੱਚ ਠੀਕ ਰਹੇ, ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਲਾਂਭੇ ਕਰ ਦਿੰਦੇ ਨੇ ਤੇ ਪਾਰਟੀ ਜਿਹੜੀ ਆ ਫਿਰ ਮਜ਼ਬੂਤ ਤਰੀਕੇ ਦੇ ਨਾਲ ਪੰਜਾਬ 'ਚ ਆ ਸਕਦੀ ਹੈ। ਪਰ ਇਹ ਡਿਪੈਂਡ ਕਰਦਾ ਇਹਨਾਂ ਦੇ ਫੈਸਲੇ ਲੈਣ ਦੇ ਢੰਗ ਤਰੀਕੇ ਦੇ, ਕਿਸ ਤਰੀਕੇ ਦੇ ਨਾਲ ਆਪਣੀ ਲੀਡਰਸ਼ਿਪ ਦੀ ਕੁਆਲਿਟੀ ਨੂੰ ਇਸਤੇਮਾਲ ਕਰਦੇ ਹੋਏ ਇਹ ਲਾਗੂ ਕਰਦੇ ਨੇ ਪੰਜਾਬ ਕਾਂਗਰਸ ਦੇ ਉੱਤੇ।
ਜਿਸ ਤਰੀਕੇ ਦੇ ਨਾਲ ਕੱਲ ਸਿੱਟ ਦੇ ਸਾਹਮਣੇ ਪ੍ਰਕਾਸ਼ ਸਿੰਘ ਬਾਦਲ ਵੀ ਪੇਸ਼ ਹੋਏ ਨੇ ਤੇ 2.5 ਘੰਟੇ ਲਗਭਗ ਉਹਨਾਂ ਦੇ ਨਾਲ ਪੁੱਛਤਾਛ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦਾ ਰਿਹਾ ਉਸ ਤਰ੍ਹਾਂ?
ਜੀ,
ਕੀ ਸਿੱਟਾ ਨਿਕਲਿਆ?
ਦੇਖੋ, ਜੋ ਕੱਲ ਦਾ ਜਿਹੜਾ ਦਿਨ ਸੀਗਾ, ਕੱਲ ਪੰਜਾਬ ਦੀ ਸਿਆਸਤ ਦੀ ਮੈਂ ਪਹਿਲਾਂ ਵੀ ਗੱਲ ਕੀਤੀ, ਬੜੀ ਇਸ ਵੇਲੇ ਹਲਚਲ ਹੈਗੀ ਹੈ।
ਜੀ
ਔਰ ਕੱਲ ਵੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਸਿੱਟ ਵੱਲੋਂ ਜਿਹੜੀ ਆ ਉਹਨਾਂ ਦੇ ਸੈਕਟਰ 4 ਦੇ ਜਿਹੜੇ MLA ਵਿਧਾਇਕਾਂ ਦੇ ਫਲੈਟ ਨੇ, ਉੱਥੇ ਇਹਨਾਂ ਦੇ ਫਲੈਟ ਦੇ ਵਿੱਚ ਗੱਲਬਾਤ ਕੀਤੀ ਗਈ ਹੈ।
ਜੀ
ਸਿੱਟ ਦੀ ਜਿਹੜੀ ਟੀਮ ਆਈ ਸੀ, ਇਸ ਦੇ ਨਾਲ ਹੀ ਇੱਕ ਹੋਰ ਚੀਜ਼ ਹੈ ਕਿ ਡਾਇਰੈਕਟਰ ਪ੍ਰੋਸੀਕਿਊਸ਼ਨ ਵਿਜੇ ਸਿੰਗਲਾ ਵੀ ਆਏ ਸੀ ਤੇ ਉਹਨਾਂ ਨੇ ਤੇ ਪੈਂਦੀ ਸੱਟੇ ਇਹ ਸਵਾਲ ਪੁੱਛਿਆ ਕਿ ਆਪਣੇ ਬਾਦਲ ਸਾਹਿਬ ਵੀ ਜਿਹੜੀ ਗੋਲੀ ਚਲਾਉਣ ਦੀ, ਕੋਟਕਪੂਰਾ ਦੇ ਵਿੱਚ ਗੋਲੀ ਚਲਾਉਣ ਦਾ ਜਿਹੜਾ ਹੁਕਮ ਦਿੱਤਾ ਸੀ, ਉਹ ਕਿਹਨੇ ਦਿੱਤਾ ਸੀ?
ਜੀ ਜੀ
ਤੇ ਕੈਪਟਨ ਸਾਹਿਬ ਨੇ ਤੇ ਕਹਿ ਦਿੱਤਾ, ਕਾਕਾ ਜੀ ਤੁਸੀਂ ਕੌਣ? ਤੇ ਉਹ ਕਹਿੰਦੇ ਜੀ ਮੈਂ ਡਾਇਰੈਕਟਰ ਪ੍ਰੋਸੀਕਿਊਸ਼ਨ। ਤੁਸੀਂ ਤੇ ਮੈਂਬਰ ਨਹੀਂ ਹੈਗੇ ਸਿੱਟ ਦੇ, ਫਿਰ ਤੁਸੀਂ ਕਾਹਨੂੰ ਸਵਾਲ ਪੁੱਛ ਰਹੇ ਹੋ?
ਜੀ।
ਉਹ ਫਿਰ 2.5 ਘੰਟੇ ਜਿੰਨੀ ਦੇਰ ਪੁੱਛਗਿੱਛ ਹੁੰਦੀ ਰਹੀ ਹੈ, ਵਿਜੇ ਸਿੰਗਲਾ ਜਿਹੜੇ ਸੀ ਉਹ ਚੁੱਪ ਕਰਕੇ, ਡਾਇਰੈਕਟਰ ਪ੍ਰੋਸੀਕਿਊਸ਼ਨ ਚੁੱਪ ਕਰਕੇ ਸਾਈਡ ਤੇ ਬੈਠੇ ਰਹੇ ਔਰ ਫਿਰ ਇਹ ਪੁੱਛਗਿੱਛ ਜਿਹੜੀ ਹੈ ਉਹ ਹੁੰਦੀ ਰਹੀ। 43 ਸਵਾਲ ਜਿਹੜੇ ਹੈ ਉਹਨਾਂ ਤੋਂ ਪੁੱਛੇ ਕਿ 2015 ਦੇ ਵਿੱਚ ਜਿਹੜੇ ਕੋਟਕਪੂਰਾ ਦੇ ਵਿੱਚ ਜਿਹੜੀ ਗੋਲੀ ਚਲਾਈ ਸੀ, ਉਹ ਚਲਾਉਣ ਦੇ ਹੁਕਮ ਤੋਂ ਲੈ ਕੇ ਹਰ ਚੀਜ਼ ਦਾ ਜਿਹੜਾ ਸਵਾਲ ਹੈ, 43 ਸਵਾਲ 2.5 ਘੰਟੇ ਦੇ ਵਿੱਚ ਪੁੱਛੇ ਨੇ। ਔਰ ਇਹਦੇ ਵਿੱਚ ਜੇ ਗੱਲ ਕਰੀਏ ਤੇ ਅਕਾਲੀ ਦਲ ਵਾਲੇ ਇਹ ਵੀ ਦੋਸ਼ ਲਾਉਂਦੇ ਨੇ ਜੀ ਇਹ ਤੇ ਜੀ ਸਿਆਸਤ ਦੇ ਕਰਕੇ ਹੈ, ਮਤਲਬ ਸਿਆਸੀਕਰਨ ਹੋਇਆ ਹੋਇਆ ਇਸ ਮੁੱਦੇ ਦਾ ਤੇ ਇਸ ਕਰਕੇ ਸਭ ਚੀਜ਼ਾਂ ਹੋ ਰਹੀਆਂ ਨੇ, ਕਿਉਂਕਿ ਜਿਹੜਾ ਸਿੱਟ ਦਾ ਦਫ਼ਤਰ ਹੈ ਉਹ ਵਿਜੀਲੈਂਸ ਜਿਹੜੇ ਮਹਿਕਮਾ ਉਹਦੇ ਵਿੱਚ ਹੈ ਤੇ ਉਹ ਭਰਤਿੰਦਰ ਸਿੰਘ ਚਾਹਲ ਨੇ ਜਿਹੜੇ ਸਲਾਹਕਾਰ ਨੇ ਕੈਪਟਨ ਅਮਰਿੰਦਰ ਸਿੰਘ ਦੇ, ਉਹ ਉਹਨਾਂ ਦਾ ਜਿਹੜਾ ਬੜਾ ਇਹ ਦਫ਼ਤਰ ਦੇ ਵਿੱਚ ਪ੍ਰਭਾਵ ਹੈਗਾ ਤੇ ਉਹ ਸਭ ਚੀਜ਼ਾਂ ਸਿਆਸੀਕਰਨ ਹੋ ਰਿਹਾ ਜੀ, ਇਹ ਕਰ ਰਿਹਾ ਜੀ, ਉਹ ਕਰ ਰਿਹਾ ਜੀ।
ਜੀ
ਦੇਖੋ, ਸਿਆਸੀ ਲੋਕ ਤੇ ਗੱਲਾਂ ਕਰਦੇ ਹੀ ਨਹੀਂ ਕਿਉਂਕਿ ਸਿਆਸਤ ਹੈ। ਹੁਣ ਜਿੱਥੋਂ ਤੱਕ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ ਹੈ, ਆਮ ਆਦਮੀ ਪਾਰਟੀ ਵੀ ਇਹ ਦੋਸ਼ ਲਾਉਂਦੀ ਰਹੀ ਹੈ ਔਰ ਪਿੱਛੇ ਜੀ ਜਨਰਲ ਜੇਜੇ ਸਿੰਘ ਹੋਰਾਂ ਨੇ ਵੀ ਇਹ ਦੋਸ਼ ਲਾਇਆ ਕਿ ਇਹ ਜਿਹੜੀਆਂ ਦੋਨੇ ਪਾਰਟੀਆਂ, ਕਾਂਗਰਸ ਖਾਸ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਲੀਡਰਸ਼ਿਪ ਨੂੰ ਲੈ ਕੇ ਕਿ ਭਾਈ ਇਹ ਇੱਕ ਦੂਜੇ ਦੇ ਨਾਲ ਵਾਰੀ ਵੱਟੇ ਦੀ ਤਰੀਕੇ ਦੇ ਨਾਲ ਚੱਲਦੇ ਨੇ, 5 ਸਾਲ ਜਾਂ 10 ਸਾਲ ਤੁਹਾਡੀ ਵਾਰੀ ਤੇ 5 ਸਾਲ ਸਾਡੀ ਵਾਰੀ, ਇੱਕ ਤਰੀਕੇ ਦਾ ਵਾਰੀ ਵੱਟਾ ਹੈ, ਇੱਥੇ ਹੁਣ ਤੇਰੀ ਵਾਰੀ ਤੇ ਹੁਣ ਮੇਰੀ ਵਾਰੀ। ਹੁਣ ਉਹ ਚੀਜ਼ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਸ਼ੰਕਾ ਪੈਦਾ ਹੁੰਦੀ ਹੈ ਕਿ ਕਿਤੇ ਵਾਕਿਆ ਤੇ ਨਹੀਂ, ਕਿਉਂਕਿ ਉਹਨਾਂ ਜਿਸ ਤਰੀਕੇ ਦੇ ਨਾਲ ਬਚਾਉਣ ਦੀਆਂ ਗੱਲਾਂ ਆਈਆਂ ਨੇ, ਇਹਨਾਂ ਨੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਗੱਲ ਕੀਤੀ ਹੈ ਕਿ ਮੇਰੇ ਤੇ ਦਬਾਅ ਬਣਾਇਆ ਗਿਆ ਹੈ, ਹੋਰ ਗੱਲਾਂ ਜੋ ਨਿਕਲ ਕੇ ਸਾਹਮਣੇ ਆਈਆਂ, ਤੇ ਕਈ ਵਾਰੀ ਐਵੇਂ ਲੱਗਦਾ ਕਿ ਸ਼ਾਇਦ ਚੀਜ਼ਾਂ ਇਸ ਢੰਗ ਨਾਲ ਤੇ ਨਹੀਂ ਹੈ।
ਜੀ
ਲੋਕਾਂ ਦੇਖੋ, ਜੋ ਵਿਰੋਧੀ ਧਿਰਾਂ ਗੱਲਾਂ ਕਰਦੀਆਂ ਨੇ, ਲੋਕਾਂ ਤੱਕ ਤੇ ਉਹ ਗੱਲਾਂ ਪਹੁੰਚਦੀਆਂ ਨੇ, ਲੋਕਾਂ ਨੂੰ ਪਤਾ ਲੱਗਦਾ, ਫਿਰ ਸ਼ੰਕਾ ਵੀ ਲੋਕਾਂ ਨੂੰ ਹੁੰਦੀ ਕਿਤੇ ਸ਼ਾਇਦ ਇਦਾਂ ਤੇ ਨਹੀਂ ਹੈ। ਸੋ ਇਸ ਵੇਲੇ ਜੋ ਚੀਜ਼ਾਂ ਚੱਲ ਰਹੀਆਂ ਨੇ, ਕਿਤੇ ਨਾ ਕਿਤੇ ਇਹ ਵੀ ਆਪਾਂ ਗੱਲ ਨਹੀਂ ਕੀਤੀ ਦੂਰ, ਇਸ ਗੱਲ ਤੋਂ ਵੀ ਜਿਹੜੀਆਂ ਆਪਾਂ ਕਿਨਾਰਾ ਨਹੀਂ ਕਰ ਸਕਦੇ ਕਿ ਇਹ ਸਭ ਚੀਜ਼ਾਂ ਜਿਹੜੀਆਂ ਸਿਆਸੀਕਰਨ ਹੋ ਸਕਦਾ ਇਹਨਾਂ ਸਭ ਚੀਜ਼ਾਂ ਦੇ। ਇਹ ਆਪਾਂ ਚਾਹੇ ਉਹ ਸਿੱਟ ਦੀ ਹੋਵੇ ਗੱਲ, ਚਾਹੇ ਹੋਰ ਵੀ ਜਿਸ ਤਰੀਕੇ ਨਾਲ ਹੁਣ ਤੇਜ਼ੀ ਰਫ਼ਤਾਰ ਫੜੀ ਹੋਈ ਹੈ।
ਜੀ
ਕਿਉਂ ਪਹਿਲਾਂ ਕਹਿੰਦੇ ਸੀ, ਕੈਪਟਨ ਸਾਹਿਬ ਕਹਿੰਦੇ ਸੀ ਮੈਂ ਬਿਮਾਰ ਆ, ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਬਿਮਾਰ ਆ, ਸਾਡੇ ਕੋਲ ਨਹੀਂ ਆ ਸਕਦੇ, ਅਸੀਂ ਤੁਹਾਡੇ ਦਰਾਂ 'ਤੇ ਆ ਜਾਂਦੇ ਹਾਂ, ਅਸੀਂ ਤੁਹਾਡੇ ਘਰ ਆ ਜਾਂਦੇ ਹਾਂ, ਤੁਹਾਡੇ ਘਰ ਆ ਕੇ ਪੁੱਛਗਿੱਛ ਕਰ ਲੈਂਦੇ ਜੇ ਤੁਸੀਂ ਕੋਈ ਗੱਲ ਨਹੀਂ ਬੈਠੇ।
ਜੀ ਬਿਲਕੁਲ ਜੀ
ਸੋ ਇਹ ਸਭ ਚੀਜ਼ਾਂ ਜਿਹੜੀਆਂ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਬਣੀਆਂ ਹੋਈਆਂ ਨੇ, ਸਿਆਸੀ ਸਮੀਕਰਨ ਇੱਦਾਂ ਦੇ ਬਣੇ ਹੋਏ ਨੇ। ਮੈਂ ਆਰਤੀ ਜੀ ਇੱਕ ਗੱਲ ਕਹਿੰਦਾ, ਅਗਰ ਜਿਹੜੇ ਸਿਆਸੀ ਲੋਕ ਹੈ ਉਹ ਆਪਣੀ ਕੁਰਸੀ ਦੀ ਬਜਾਏ ਇਮਾਨਦਾਰੀ ਦੇ ਨਾਲ ਲੋਕਾਂ ਦੇ ਵਿੱਚ ਵਿਚਰਨ ਕੇ ਲੋਕਾਂ ਦੀਆਂ ਸਮੱਸਿਆ ਨੂੰ ਦੇਖਦੇ ਹੋਏ ਦੇਸ਼ ਭਲਾਈ ਦਾ, ਲੋਕ ਭਲਾਈ ਦਾ, ਸਮਾਜ ਭਲਾਈ ਦਾ ਜਿਹੜਾ ਕੰਮ ਕਰਨ ਨਾ, ਤੇ ਲੋਕ ਆਪਣੇ ਆਪ ਹੀ ਚੁਣ ਲੈਣਗੇ। ਉਹਨਾਂ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਹੈਗੀ, ਕੋਈ ਵੀ ਡਰਾਮੇਬਾਜ਼ੀ ਕਰਨ ਦੀ ਲੋੜ ਨਹੀਂ।
ਜੀ ਜੀ
ਇਸ ਵਾਰ ਇੱਕ ਤਰੀਕੇ ਦਾ ਲੋਕਾਂ ਨੂੰ ਅੱਖਾਂ ਦੇ ਵਿੱਚ ਮਿੱਟੀ ਪਾਈ ਜਾਂਦੀ ਨੇ। ਸਿਆਸੀ ਕੋਈ ਵੀ ਪਾਰਟੀ ਆ, ਲੋਕਾਂ ਦੇ ਅੱਖਾਂ 'ਚ ਮਿੱਟੀ ਪਾ ਕੇ ਆਪਣੀਆਂ ਸੀਟਾਂ ਜਿਹੜੀਆਂ ਨੇ ਉਹ ਨਜ਼ਰ ਆਉਂਦੀਆਂ ਨੇ ਇਹਨਾਂ ਨੂੰ ਵੀ ਅਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀਆਂ ਜਿਹੜੀਆਂ ਕੁਰਸੀਆਂ ਸੰਭਾਲ ਲਈਏ, ਆਪਣੇ ਅਹੁਦੇ ਸੰਭਾਲ ਲਈਏ। ਤੇ ਜੇ ਮੈਂ ਕਹਿੰਦਾ ਮਤਲਬ ਹਾਲਾਤ ਇਹ ਬਣੇ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਕਿ ਇਸ ਵੇਲੇ ਇਨਸਾਨੀਅਤ ਭੁੱਲ ਕੇ, ਲੋਕਾਂ ਦੀ ਭਲਾਈ ਭੁੱਲ ਕੇ, ਇਸ ਵੇਲੇ ਸਿਆਸੀ ਲੋਕ ਸਿਰਫ ਆਪਣੀ ਕੁਰਸੀ ਦੇ ਉੱਤੇ ਨਜ਼ਰ ਰੱਖੇ। ਜਿੱਦਾਂ ਨਾ ਉਹ ਕਹਿੰਦੇ ਵੀ ਅਰਜਨ ਦੀ ਜਿਹੜੀ ਹੁੰਦੀ ਆ ਤੀਰ ਕਮਾਨ ਦੇ ਨਾਲ ਉਹ ਜਿਹੜਾ ਹੁੰਦਾ ਆ ਚਿੜੀ ਦੀ ਅੱਖ ਤੇ ਨਿਸ਼ਾਨਾ ਹੁੰਦਾ। ਤੇ ਇਸ ਵੇਲੇ ਸਾਡੇ ਸਿਆਸੀ ਲੋਕਾਂ ਦਾ ਨਿਸ਼ਾਨਾ ਕੁਰਸੀ ਦੇ ਉੱਤੇ ਹੈ।
ਜੀ
ਉਹ ਕੁਰਸੀ ਨਜ਼ਰ ਆਉਂਦੀ ਹੈ ਨਾ ਉਹਨਾਂ ਨੂੰ ਕੋਈ, ਜਿੱਦਾਂ ਅਰਜਨ ਨੂੰ ਕੋਈ ਦਰਖਤ ਨਹੀਂ ਸੀ ਨੇੜੇ ਨਜ਼ਰ ਆਉਂਦਾ, ਕੋਈ ਹੋਰ ਚੀਜ਼ ਨਹੀਂ ਸੀ ਨਜ਼ਰ ਆਉਂਦੀ, ਸਿਰਫ ਚਿੜੀ ਦੀ ਅੱਖ ਨਜ਼ਰ ਆਉਂਦੀ ਸੀ। ਇਸੇ ਤਰੀਕੇ ਨਾਲ ਸਾਡੇ ਸਿਆਸੀ ਲੋਕਾਂ ਨੂੰ ਕੁਰਸੀ ਤੋਂ ਇਲਾਵਾ ਲੋਕਾਂ ਦੀਆਂ ਦਰਦ, ਲੋਕਾਂ ਦੀਆਂ ਮੁਸੀਬਤਾਂ, ਲੋਕਾਂ ਦੀਆਂ ਦਿੱਕਤਾਂ ਨਹੀਂ ਨਜ਼ਰ ਆ ਰਹੀਆਂ। ਕੋਈ ਵੀ ਪਾਰਟੀ ਸਿਆਸੀ ਪਾਰਟੀ ਹੈ, ਕਿਉਂਕਿ ਸਿਆਸੀ ਪਾਰਟੀਆਂ 'ਚ ਸਾਡੇ 'ਚ ਲੋਕ ਜਾਂਦੇ ਨੇ, ਚਾਹੇ ਉਹ ਇੱਕ ਪਾਰਟੀ ਨੂੰ ਛੱਡ ਕੇ ਦੂਸਰੀ ਪਾਰਟੀ ਚੱਲ ਜਾਣਗੇ, ਦੂਸਰੀ ਨੂੰ ਛੱਡ ਕੇ ਤੀਸਰੀ ਚੱਲ ਜਾਣਗੇ, ਔਰ ਲੋਕ ਤੇ ਉਹੀ ਨੇ।
ਜੀ
ਵਿਚਾਰਧਾਰਾ ਤੇ ਉਹ ਬੇਸਿਕਲੀ ਤੁਹਾਡੇ ਤੁਸੀਂ DNA ਤੇ ਬਦਲ ਨਹੀਂ ਸਕਦੇ ਜੀ, ਸੋਚ ਤੇ ਤੁਸੀਂ ਬਦਲ ਨਹੀਂ ਸਕਦੇ।
ਜੀ ਬਿਲਕੁਲ
ਸੋਚ ਚਾਹੇ ਤੁਸੀਂ ਇੱਕ ਪਾਰਟੀ ਚੱਲ ਜਾਓ ਤਾਂ ਵੀ ਉਹੀ ਰਹਿਣੀ ਹੈ, ਦੂਸਰੀ ਚੱਲ ਜਾਓ ਤਾਂ ਵੀ ਉਹੀ ਰਹਿਣੀ ਹੈ।
ਜੀ
ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਦੇਖੋ ਅੱਜ ਪਿਸੇ ਹੋਏ ਨੇ। ਜੇ ਲੋਕ ਸਿਆਸੀ ਪਾਰਟੀਆਂ, ਸਿਆਸੀ ਚੀਜ਼ਾਂ, ਲੋਕ ਇਹੋ ਜਿਹੇ ਨੇ, ਮਨਾਂ ਦੇ ਵਿੱਚ ਇਹਨਾਂ ਦੇ ਇੰਨੀ ਕੁ ਮੈਲ ਹੈ ਕਿ ਚਾਹੁੰਦੇ ਨਹੀਂ ਹੈਗੇ ਕਿ ਦੇਸ਼ ਦਾ ਭਲਾ ਹੋ ਜੇ। ਦੇਖੋ ਐਸੀ ਗੱਲ ਨਹੀਂ, ਬਹੁਤ ਸਾਰੇ ਪ੍ਰੋਵੀਜ਼ਨ ਸਾਡੇ ਸਿਆਸਤ ਦੇ ਵਿੱਚ ਇਹੋ ਜਿਹੇ ਨੇ, ਸਾਡੇ ਕਾਨੂੰਨ ਦੇ ਵਿੱਚ ਸਾਡੇ ਰੂਲਸ ਨੇ ਕਿ ਰਾਈਟ ਟੂ ਰਿਕਾਲ ਦੀ ਗੱਲ ਆ, ਰਾਈਟ ਟੂ ਰਿਜੈਕਟ ਦੀ ਗੱਲ ਆ, ਸਹੀ ਤਰੀਕੇ ਨਾਲ ਲਾਗੂ ਕਿੱਥੇ ਹੋਏ ਨੇ? ਅੱਜ ਨੋਟਾ ਦਾ ਬਟਨ ਲਾ ਦਿੱਤਾ, ਪਰ ਉਹਦੀ ਤੁਸੀਂ ਦੇਖ ਲਓ ਕਿ ਪ੍ਰੈਕਟੀਕਲੀ ਕਿੱਥੇ ਲਾਗੂ ਹੁੰਦਾ, ਸਿਰਫ ਦਿਖਾਵੇ ਲਈ ਹੈ। ਹੁਣ ਦੂਜੇ ਪਾਸੇ ਤੁਸੀਂ ਦੇਖ ਲਓ ਕਿ ਰਾਈਟ ਟੂ ਰਿਜੈਕਟ ਹੈ ਕਿ ਅਗਰ 5 ਸਾਲ ਤੁਸੀਂ ਕੋਈ ਨੁਮਾਇੰਦਾ ਚੁਣਿਆ, ਅਗਰ ਉਹ ਕੰਮ ਨਹੀਂ ਕੀਤਾ ਤੇ ਉਹ ਤੁਸੀਂ ਵਾਪਸ ਬੁਲਾ ਸਕਦੇ ਹੋ, ਪਰ ਨਹੀਂ, ਉਹ ਲਾਗੂ ਨਹੀਂ ਹੋਇਆ। 5 ਸਾਲ ਤੋਂ ਜੀ ਚੋਰ ਹੈ, ਠੱਗ ਹੈ, ਠੱਗੀਆਂ ਮਾਰਦਾ, ਜੋ ਮਰਜ਼ੀ ਕਰਦਾ, ਤੁਹਾਨੂੰ 5 ਸਾਲ ਉਹਨੂੰ ਝੱਲਣਾ ਪੈਂਦਾ, ਤੁਹਾਡੇ ਕੋਲ ਕੋਈ ਉਹ ਨਹੀਂ ਹੈ। ਸੋ ਇਸ ਵੇਲੇ ਆਉਣ ਵਾਲੇ ਦਿਨਾਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਦੇਸ਼ ਦੇ ਹਾਲਾਤ ਨੇ, ਸਿਆਸੀ ਲੋਕ ਜਿਹੜੇ ਨੇ ਹੋਰ ਮਾੜੇ ਕਰ ਸਕਦੇ ਨੇ। ਕੋਈ ਵੀ ਪਾਰਟੀ ਆ ਜੇ, ਕੁਝ ਇੱਕ ਦੋ ਪਾਰਟੀਆਂ ਹੈਗੀਆਂ ਜਿਹੜੀਆਂ ਲੋਕਾਂ ਦੇ ਵਿਚਾਰਧਾਰਾ ਨੂੰ ਸਮਝਦੀਆਂ, ਜਾਣਦੀਆਂ ਜਾਂ ਵਿਚਾਰ ਕਰਦੀਆਂ ਨੇ, ਪਰ ਇਸ ਵੇਲੇ ਜੋ ਬਾਕੀ ਦੇ ਜ਼ਿਆਦਾ ਕਰਕੇ ਮੈਜੋਰਟੀ ਦੇ ਵਿੱਚ ਸਿਆਸੀ ਲੋਕ ਨੇ, ਉਹ ਲੋਕਾਂ ਦੇ ਹਮਦਰਦ ਨਹੀਂ ਕਹੇ ਜਾ ਸਕਦੇ।
ਬਿਲਕੁਲ। ਇਹਦੇ ਨਾਲ ਹੀ ਵਰਿੰਦਰ ਜੀ, ਮੈਂ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ।
ਜਿਵੇਂ ਕਿ ਵਰਿੰਦਰ ਜੀ ਦੇ ਨਾਲ ਸਿਆਸਤ ਦੇ ਨਾਲ ਜੁੜੇ ਮੁੱਦਿਆਂ ਤੇ ਗੱਲਬਾਤ ਕੀਤੀ ਹੈ, ਜਿਸ ਤਰੀਕੇ ਦੇ ਨਾਲ ਸਮੀਕਰਨ ਬਹੁਤ ਤੇਜ਼ੀ ਦੇ ਨਾਲ ਬਦਲ ਰਹੇ ਨੇ, ਚੋਣਾਂ ਵੀ ਨਜ਼ਦੀਕ ਆ ਰਹੀਆਂ ਨੇ ਤੇ ਜੋ ਮੌਜੂਦਾ ਹਾਲਾਤ ਨੇ ਉਹਨਾਂ ਦਾ ਇਸ ਆਉਣ ਵਾਲੇ ਚੋਣਾਂ ਤੇ ਕੀ ਅਸਰ ਹੋਵੇਗਾ, ਇਹ ਸਮਾਂ ਹੀ ਦੱਸੇਗਾ। ਇਸੇ ਤਰ੍ਹਾਂ ਹੀ ਹੋਰ ਵੀ ਨਵੇਂ ਮੁੱਦਿਆਂ ਨੂੰ ਲੈ ਕੇ ਹਾਜ਼ਰ ਹੋਵਾਂਗੇ ਤੁਹਾਡੇ ਨਾਲ। ਤੁਸੀਂ ਬਣੇ ਰਹੋ SMZ news ਦੇ ਨਾਲ।